ਇਹਨਾਂ ਮੁੰਡਿਆਂ ਨੇ ਗੱਡੀ ਚੌਂਕ 'ਚ ਅਜੇ ਖੜ੍ਹੀ ਹੀ ਕੀਤੀ ਸੀ ਤਾਂ ਇੱਕ ਸਿੱਧਾ ਸਾਦਾ ਬੰਦਾ ਇਹਨਾਂ ਦੀ ਗੱਡੀ ਕੋਲ ਆ ਗਿਆ, ਤਾਂ ਮੁੰਡਿਆਂ ਨੂੰ ਲੱਗਿਆ ਕਿ ਸ਼ਾਇਦ ਇਹ ਭੀਖ ਮੰਗਣ ਆਇਆ ਹੈ। ਪਰ ਜਦੋਂ ਉਹਨਾਂ ਨੇ ਗੱਡੀ ਦਾ ਸ਼ੀਸ਼ਾ ਖੋਲ੍ਹਿਆ ਤਾਂ ਇਸ ਬੰਦੇ ਨੇ ਗੀਤ ਗਾ ਐਸਾ ਰੰਗ ਬੰਨ੍ਹਿਆ ਕਿ ਗੱਡੀ ਵਾਲੇ ਮੁੰਡੇ ਵੀ ਪੂਰੇ ਖੁਸ਼ ਹੋ ਗਏ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਜੇਕਰ ਵਧੀਆ ਲੱਗੇ ਤਾਂ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਿਓ।
ਤੈਨੂੰ ਕਿੱਥੇ ਕਿੱਥੇ ਬਖਸ਼ਾਂ, ਕਰਦੇ ਗਲਤੀ ਨਿੱਤ ਨਵੀਂ, ਕਿਉਂ ਰੱਖਦੇ ਝੱਕ ਬਗਾਨੀ ਵੇ, ਮੇਰੇ ਵਿੱਚ ਕੀ ਭਲਾ ਕਮੀ? ਦੁਖੀ ਹੋ ਕੇ ਮੈਂ ਤੈਥੋਂ ਮੱਥੇ ਵੱਟ ਸੀ ਪਾ ਲਿਆ ਵੇ।
ਏਹੇ
ਦੋ ਦਿਨ ਨੀ ਰੁੱਸ ਕੇ ਬੋਲੀ ਤੂੰ ਆ ਕੀ ਹਾਲ ਬਣਾ ਲਿਆ ਵੇ।
ਏ ਹਾਏ, ਇਹ ਬੰਦਾ ਗੱਡੀ 'ਚ ਬਿਠਾ ਯਾਰ।
ਓ ਯਾਰ, ਹੋ ਉਹ ਮੇਰਾ ਦਿਲ ਭੋਰਾ ਨਹੀਂ,
ਉਹ ਤੂੰ ਮੇਰੇ ਤੂੰ ਮੇਰੇ ਨਾਲ ਗੱਡੀ 'ਚ ਮੈਂ ਤੀਹ ਦਿਨ ਮੇਰੇ ਨਾਲ ਰਹਿਣਾ ਪੈਣ
ਮੇਰਾ ਦਿਲ ਭੋਰਾ ਨਹੀਂ ਕਰਦਾ ਐਵੇਂ ਝਿੜਕਾਂ ਵੇ ਤੈਨੂੰ, ਤੇਰੇ ਨਾਲ ਝੱਲਿਆ ਰੁੱਸ ਕੇ ਕੁਝ ਵੀ ਮਿਲਦਾ ਨਹੀਂ ਮੈਨੂੰ।
ਆਹੇ ਆਹੇ
ਇਸ਼ਕ ਤੇਰੇ ਨੇ ਘੁਣ ਵਾਂਗੂ ਸਾਰੀ ਜਿੰਦ ਨੂੰ ਖਾ ਲਿਆ ਵੇ।
ਆਲਿਆ ਵੇ। ਵਾਹ ਯਾਰ,
ਦੋ ਦਿਨ ਨੀ ਰੁੱਸ ਕੇ ਬੋਲੀ ਤੂੰ ਆ ਕੀ ਹਾਲ ਬਣਾ ਲਿਆ ਵੇ।
ਹਾਲ ਬਣਾ ਲਿਆ ਓ ਯਾਰ, ਤੂੰ ਮੇਰੇ ਨਾਲ ਰਹਿਣਾ, ਤੈਨੂੰ ਮੈਂ ਬੜੀ ਬੜੀ ਦੂਰ ਖੜਾ ਗਾ। ਆਹ ਬੰਦਾ।